ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ, ਕਈ ਹੁਸ਼ਿਆਰਪੁਰ ਚਲੇ ਗਏ। ਉਹ ਆਪਸ ਵਿੱਚ ਮਿਲ-ਮਿਲ ਕੇ ਗੱਲਾਂ ਕਰਦੇ, ਜਿਸ ਤਰ੍ਹਾਂ ਦੇ ਵਿਆਹ ਵਿੱਚ ਕੌਤਕ ਅਚਰਜ ਵੇਖੇ, ਉਹ ਉਹਨਾਂ ਬਾਰੇ ਧਰਤੀ 'ਚੋਂ ਪਾਣੀ ਕੱਢਣ ਅਤੇ ਚੋਰ ਫੜਿਆਂ ਆਦਿ ਗੱਲਾਂ ਕਰਦੇ। ਇਹ ਵਾਰਤਾ ਸੁਣ-ਸੁਣ ਕੇ ਹੋਰ ਸਿੱਖ ਵੀ ਪ੍ਰਸੰਨ ਹੁੰਦੇ ਹੋਏ ਕਹਿੰਦੇ, ਗੁਰੂ ਜੀ ਦੇ ਕੌਤਕਾਂ ਤੋਂ ਕੋਈ ਥੋੜ੍ਹਾ ਜਿਹਾ ਵੀ ਹੈਰਾਨ ਨਾ ਹੋਵੇ, ਉਹਨਾਂ ਨੇ ਸਾਰੀ ਸ਼ਕਤੀ ਧਾਰਨ ਕੀਤੀ ਹੈ। ਉਹ ਜੋ ਚਾਹੁਣ ਕਰ ਸਕਦੇ ਹਨ, ਜਿਨ੍ਹਾਂ ਦੇ ਅੱਗੇ ਕੁਝ ਵੀ ਨਹੀਂ ਠਹਿਰ ਸਕਦਾ। ਸਿੱਖ ਹਿਰਦੇ ਵਿੱਚ ਪ੍ਰਸੰਨਤਾ ਧਾਰਨ ਕਰਕੇ ਨਗਰ-ਨਗਰ, ਪਿੰਡ-ਪਿੰਡ ਅਤੇ ਘਰ-ਘਰ ਦੇ ਵਿੱਚ ਜਾਣੋ ਹਰ ਥਾਂ ਗੁਰੂ ਜੀ ਦੀ ਕਿਰਤ ਵਡਿਆਈ ਕਰਦੇ। ਸਾਰੇ ਬੇਦੀਆਂ ਨੂੰ ਬਹੁਤ ਸਾਰਾ ਧਨ ਦੇ ਕੇ ਵਿਦਾ ਕਰ ਦਿੱਤਾ ਤੇ ਉਹਨਾਂ ਨੇ ਚੱਲਣ ਲਈ ਆਪਣੇ ਚਰਨ ਰਸਤੇ 'ਤੇ ਧਰ ਲਏ। ਫਿਰ ਜਿਹੜੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਕੁੱਲ ਦੇ ਸਿੱਖ ਸਨ, ਉਹ ਜੋ ਵੀ ਉਚਿਤ ਬਣਦਾ ਸੀ ਧਨ ਲੈ ਕੇ ਚੱਲ ਪਏ। ਸ੍ਰੀ ਗੁਰੂ ਅਮਰਦਾਸ ਜੀ ਦੇ ਬੰਸ ਦੇ ਲੋਕ, ਜਿਨ੍ਹਾਂ ਦੀ ਮੱਤ ਬਹੁਤ ਹੀ ਉੱਜਲ ਸੀ, ਜਾਣੋ ਜਿਵੇਂ ਹੰਸ ਰੂਪ ਹੋਣ, ਸਨਮਾਨ ਦੇ ਕੇ ਸਭ ਨੂੰ ਵਿਦਾ ਕੀਤਾ। ਉਹ ਸੂਝਵਾਨ ਗੁਰੂ ਜੀ ਦੇ ਵਿਆਹ ਦੀ ਸ਼ਲਾਘਾ ਕਰਦੇ ਚੱਲ ਪਏ। ਮਾਝੇ ਦੇ ਇਲਾਕੇ ਦੀ ਸਾਰੀ ਸੰਗਤ ਨੇ ਦੁਨੀ ਚੰਦ ਨੂੰ ਅੱਗੇ ਕਰ ਦਿੱਤਾ। ਉਹਨਾਂ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪ੍ਰਭੂ ਰੂਪ ਗੁਰੂ ਜੀ, ਸਾਡੀ ਹੁਣ ਤਿਆਰੀ ਹੈ, ਸਾਡੇ ਉੱਤੇ ਖੁਸ਼ੀ ਕਰੋ। ਉਸ ਵੇਲੇ ਗੁਰੂ ਜੀ ਨੇ ਸਭ ਨੂੰ ਸਰੋਪੇ ਦਿੱਤੇ ਅਤੇ ਗੁਰੂ ਘਰ ਦੇ ਸਰੋਪੇ ਲੈ ਕੇ ਉਹਨਾਂ ਦੇ ਸਨਮਾਨ ਵਜੋਂ ਸਿਰ ਉੱਪਰ ਰੱਖ ਲਏ। ਉਹ ਗੁਰੂ ਜੀ ਦਾ ਸ੍ਰੇਸ਼ਟ ਜਸ ਉਚਾਰਨ ਕਰਦੇ ਹੋਏ ਆਪਣੇ ਇਲਾਕੇ ਨੂੰ ਚੱਲ ਪਏ। ਗੁਰੂ ਜੀ ਧੰਨ ਹਨ, ਜਿਨ੍ਹਾਂ ਦਾ ਵਿਵਹਾਰ ਬਹੁਤ ਉੱਤਮਤਾ ਵਾਲਾ ਹੈ। ਇਸੇ ਤਰ੍ਹਾਂ ਜਿਹੜੇ ਅਨੇਕ ਮਸੰਦ ਸਨ ਅਤੇ ਜਿਨ੍ਹਾਂ ਦੇ ਨਾਲ ਬਹੁਤ ਸੰਗਤਾਂ ਸਨ, ਉਹ ਸਾਰੇ ਸਰੋਪੇ ਲੈ ਕੇ ਅਤੀ ਪ੍ਰਸੰਨ ਹੋ ਕੇ ਆਪਣੇ ਇਲਾਕਿਆਂ ਨੂੰ ਚੱਲ ਗਏ। ਜੋ ਲਹਿੰਦਾ ਧਨੀ ਘੇਪ ਆਦਿ ਦੇ ਸ਼ਰਧਾਲੂ ਸਨ ਅਤੇ ਕਾਬਲ ਪਿਸ਼ੌਰ ਦੇ ਸਿੱਖ ਸਨ, ਉਹ ਵੀ ਪ੍ਰਸੰਨਤਾ ਦੇ ਨਾਲ ਚਲੇ ਗਏ। ਜਿਹੜੇ ਸ਼ਿਕਾਰਪੁਰ ਅਤੇ ਬਲਖ ਬੁਖਾਰਾ ਆਦਿ ਸਥਾਨ ਸਨ, ਉੱਥੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਜਾਂਦੀ ਸੀ। ਤਲੰਬਾ ਅਤੇ ਮੁਲਤਾਨ ਨਗਰਾਂ ਦੇ ਸਮੇਤ ਦੂਰ ਨੇੜੇ ਦੇ ਹੋਰ ਕਿੰਨੇ ਕੁ ਸ਼ਰਧਾਲੂ ਗਿਣੀਏ। ਪੂਰਬ ਦੇ ਇਲਾਕੇ ਦੇ ਕਾਮਰੂਪ, ਢਾਕਾ, ਕਾਸ਼ੀ ਅਤੇ ਫਰੁੱਖਾਬਾਦ, ਪਟਨਾ ਨਗਰ ਅਤੇ ਮਕਸੂਦਾਬਾਦ, ਬੁਰਹਾਨਪੁਰ ਅਤੇ ਅਕਬਰਾਬਾਦ, ਆਗਰਾ ਆਦਿ ਨਗਰਾਂ ਤੋਂ ਸੰਗਤ ਆਉਂਦੀਆਂ। ਦੱਖਣ ਦੇ ਵਿੱਚ ਜਿਹੜੇ ਉਜੈਨ ਨਗਰ ਵਿੱਚ ਰਹਿੰਦੇ ਸਨ ਅਤੇ ਫਿਰ ਹੈਦਰਾਬਾਦ ਨਗਰ ਸੀ, ਸਾਰੇ ਨਗਰਾਂ ਤੋਂ ਸਿੱਖ ਸੰਗਤ ਆਉਂਦੀ ਹੈ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੀਆਂ ਇੱਛਾਵਾਂ ਪੂਰੀਆਂ ਕਰਦੀ ਹੈ। ਇਸ ਤਰ੍ਹਾਂ ਚਾਰੇ ਦਿਸ਼ਾਵਾਂ ਚੱਕਾਂ ਵਿੱਚ ਗੁਰੂ ਜੀ ਦਾ ਸ੍ਰੇਸ਼ਟ ਜਸ ਫੈਲਿਆ ਹੋਇਆ ਸੀ। ਸਾਰੇ ਹੀ ਸ੍ਰੇਸ਼ਟ ਵਡਿਆਈ ਸੁਣ ਕੇ ਗੁਰੂ ਜੀ ਦੇ ਦਰਬਾਰ ਵਿੱਚ ਚੱਲੇ ਆਉਂਦੇ। ਉਹ ਅਣਗਿਣਤ ਧਨ ਭੇਟਾ ਕਰਦੇ ਅਤੇ ਲੋਕ ਪਰਲੋਕ ਦੇ ਸੁੱਖਾਂ ਦੀ ਇੱਛਾਵਾਂ ਗੁਰੂ ਜੀ ਅੱਗੇ ਰੱਖਦੇ। ਜੇਠ ਦਾ ਮਹੀਨਾ ਬੀਤ ਗਿਆ ਅਤੇ ਖੁਸ਼ੀ ਨਾਲ ਸਾਰਾ ਵਿਆਹ ਸੰਪੂਰਨ ਹੋ ਗਿਆ ਸੀ। ਗਰਮੀ ਦੀ ਰੁੱਤ ਹੋਣ ਕਰਕੇ ਤਪਸ਼ ਬਹੁਤ ਜ਼ਿਆਦਾ ਸੀ। ਕਿਰਪਾਲੂ ਗੁਰੂ ਜੀ ਸਤਲੁਜ ਦਰਿਆ ਦੇ ਕਿਨਾਰੇ ਪਹੁੰਚ।